ਜਿਸਨੇ ਸਭੋ ਕੁਛ ਪੂਰਾ ਕੀਤਾ, ਉਹਦਾ ਨਾਮ ਪ੍ਰਭੂ ਯਿਸੂ। ਛੋੜਾ ਨਾ ਅਧੂਰਾ ਕੁਛ ਵੀ, ਯਿਸੂ ਜੀ ਯਿਸੂ ਜੀ ਕਰਾਂ ਮੈਂ ਕਰਾਂ ਬੰਦਗੀ ਤੇਰੀ। ਹਾਲੇਲੂਇਆ। ਉਹਨੇ ਕੋਈ ਕੀ ਨਹੀਂ ਛੱਡਿਆ, ਅਧੂਰਾ ਨਹੀਂ ਛੱਡਿਆ। ਇਸ ਲਈ ਇਸ ਗੱਲ ਵੱਲ ਥੋੜਾ ਜਿਹਾ ਕੀ ਦੇਣਾ। ਹੁਣ ਸਾਥੋਂ ਪਹਿਲੀ ਸਦੀ ਦੇ ਜਿਹੜੇ ਖਾਦਮ ਸੀ ਉਹ ਕੀ ਕਰ ਗਏ ਆ? ਚਲੇ ਗਏ। ਕੀ ਹੋ ਗਿਆ? ਤੇ ਜਿਹੜਾ ਬਾਕੀ ਰਹਿ ਗਿਆ ਕੰਮ ਆ, ਉਹ ਅੱਜ ਦੀ ਸਦੀ ਦੇ ਸੇਵਕਾਂ ਵਾਸਤੇ ਕੀ ਕੀਤਾ ਗਿਆ? ਛੱਡਿਆ ਗਿਆ। ਪਹਿਲੀ ਸਦੀ ਦੇ ਮਸੀਹ ਲੋਕ ਜਿਹੜੇ ਸੀਗੇ ਇਸ ਸੰਸਾਰ ਵਿੱਚੋਂ ਕੀ ਹੋ ਗਏ ਆ? ਤੇ ਬਾਕੀ ਕੰਮ ਜਿਹੜਾ ਰਹਿ ਗਿਆ ਅੱਜ ਦੇ ਮਸੀਹਾਂ ਵਾਸਤੇ ਕੀ ਕਰ ਗਏ? ਹਾਲੇਲੂਇਆ। ਜੋ ਮੈਂ ਕਹਿ ਰਿਹਾ ਸਮਝ ਚ ਆ ਰਿਹਾ ਹੈ ਕਿ ਨਹੀਂ? ਵੇਖੋ, ਤੁਸੀਂ ਜਦੋਂ ਦੁਆ ਕਰਦੇ ਹੋ ਨਾ, ਉਦੋਂ ਕਹਿੰਦੇ ਹੋ ਪ੍ਰਭੂ ਸਾਡੇ ਸੰਤਾਂ ਉੱਤੇ ਕਿਰਪਾ ਕਰ ਤੇ ਗਹਿਰਾ ਜਿਹਾ ਕੀ ਦੇਵੀਂ ਵੀ ਅਸੀਂ ਗਹਿਰੀ ਨੀਂਦੇ ਕੀ ਰਹੀਏ। ਜੇ ਵਚਨ ਗਹਿਰਾ ਲੈਣਾ ਹੈ ਤੇ ਸੁਣਨ ਦੀ ਵੀ ਗਹਿਰਾਈ ਆਉਣੀ। ਹਾਲੇਲੂਇਆ। ਤੇ ਆਪ ਰੱਬ ਦਾ ਦਾਸ ਗਹਿਰੇ ਵਚਨ ਚ ਜਾਣ ਡਿਆ ਤੇ ਅਸੀਂ ਨੀਂਦ ਦੇ ਗਹਿਰੇ ਖੱਡੇ ਚ ਡਿੱਗੇ ਹੁੰਦੇ ਆ। ਤੇ ਵਚਨ ਕਿੱਥੋਂ ਦੀ ਲੰਘ ਗਿਆ? ਸਿਰ ਉੱਤੋਂ ਦੀ ਕੀ ਹੋ ਗਿਆ? ਲੰਘ ਗਿਆ। ਕੋਈ ਨਾ ਅਮਲੀ ਸੀ ਤੇ ਉਹ ਵੱਧ ਨਸ਼ਾ ਖਾ ਕੇ ਤੇ ਕਿਤੇ ਸੌਂ ਗਿਆ ਤੇ ਉਹ ਡਿੱਗ ਸੜਕ 'ਚ ਕੀ ਪਿਆ? ਡਿੱਗ ਕਿੱਥੇ ਗਿਆ? ਸੜਕ 'ਚ ਗਿਆ। ਤੇ ਜੁੱਤੀ ਬੜੀ ਸੋਹਣੀ ਪਾਈ ਸੀ ਉਹਨੇ, ਤੇ ਕਿਸੇ ਨੇ ਵੇਖਿਆ ਤੇ ਉਹਦੀ ਜੁੱਤੀ ਲਾਹ ਕੇ ਕੀ ਹੋ ਗਿਆ? ਲੈ ਗਿਆ। ਉਸ ਤੋਂ ਬਾਅਦ ਕੀ ਆ, ਗੱਡੀ ਵਾਲਾ ਇੱਕ ਆਇਆ ਤੇ ਹਾਰਨ ਮਾਰੀ ਜਾਏ। ਹਾਰਨ ਕੀ ਕਰੀ ਜਾਏ? ਵੀ ਅੱਗੋਂ ਕੀ ਹਟ ਜਾ, ਅੱਗੋਂ ਕੀ ਹਟ ਜਾ। ਤੇ ਉਹਦੀ ਹਾਰਨ ਕਿਤੇ ਕੀ ਪੈ ਗਿਆ? ਕੰਨਾਂ ਦੀ ਆਵਾਜ਼ ਪੈ ਗਈ। ਤੇ ਉਹਨੇ ਵੇਖਿਆ ਵੀ ਕਹਿਣ ਡਿਆ ਹੋਈ ਆ ਵੀ ਪਰੇ ਹਟ ਜਾ। ਵੀ ਉਹਨੇ ਸੋਚਿਆ ਮੇਰੀਆਂ ਲੱਤਾਂ ਮਤਲਬ ਸੜਕ 'ਚ ਆ। ਤੇ ਜੁੱਤੀ ਵੱਲ ਵੇਖ ਕੇ ਨਾ ਤੇ ਸਮਝ ਗਿਆ ਕਿ ਮੇਰੀ ਕੀ ਨਹੀਂ ਹੈਗੀ, ਤੇ ਸਮਝ ਲਿਆ ਵੀ ਲੱਤਾਂ ਵੀ। ਉਹਨੂੰ ਕਹਿੰਦਾ ਲੰਘਾ ਦੇ, ਲੰਘਾ ਦੇ, ਇਹ ਨਹੀਂ ਮੇਰੀਆਂ।
ਕਈ ਵਾਰੀ ਅਸੀਂ ਇਦਾਂ ਹੀ ਕਰ ਲੈਨੇ, ਮਤਲਬ ਸਾਡੀ ਕੀ ਨਹੀਂ ਆਉਂਦਾ। ਸੁੱਤਿਆਂ ਨੂੰ ਕੀ ਪਤਾ ਲੱਗਦਾ ਵੀ ਇਹ ਕੁਛ ਮੇਰਾ ਕਿ ਤੇਰਾ ਹੈ, ਕਿਹਦਾ ਕਿਹਦਾ ਨਹੀਂ ਹੈਗਾ। ਹਾਲੇਲੂਇਆ। ਉਹ ਹੀ ਨਾ ਰੱਖਿਓ, ਵਚਨ ਵੱਲ ਕੀ ਦਿਓ। ਹਾਲੇਲੂਇਆ, ਹਾਲੇਲੂਇਆ। ਤੋ ਸਮਝੋ ਤੀਤਸ ਦੇ ਲਈ ਕੀ ਕਰ ਗਿਆ, ਕੀ ਕਰ ਗਿਆ? ਛੱਡ ਗਿਆ ਕਿ ਰਹਿੰਦਾ ਸੁਧਾਰ ਤੀਤਸ ਕਰੇ। ਮੈਂ ਦੱਸਣਾ ਚਾਹਨਾ ਹੈ, ਅਸੀਂ ਵੀ ਜਿੰਨੇ ਮਸੀਹ ਭੈਣ ਭਰਾ ਏ, ਸਾਡੇ ਘਰ ਦੇ ਚਾਰ ਜੀ ਆ, ਤੇ ਜਿਹੜਾ ਘਰ ਦਾ ਅਗੂਆ ਹੈ ਉਹ ਚੌਵਾਂ ਦਾ ਸਰਦਾਰ ਆ। ਕਿੰਨਿਆਂ ਦਾ? ਬੋਲੋ। ਜੇ ਸਾਡੇ ਘਰ ਦੇ ਦਸ ਜੀ ਆ ਤੇ ਜਿਹੜਾ ਘਰ ਦਾ ਅਗੂਆ ਕਿੰਨਿਆਂ ਦਾ ਸਰਦਾਰ ਆ? ਦਸਾਂ ਦਾ, ਹਨਾ? ਉਹਨੂੰ ਵਿੱਚੇ ਗਿਣ ਲਓ, ਹਨਾ? ਕਿੰਨਿਆਂ ਦਾ ਸਰਦਾਰ? ਦਸਾਂ ਦਾ। ਤੇ ਮੈਂ ਖੁਦਾ ਦੇ ਵਚਨ ਦੇ ਅਨੁਸਾਰ ਤੁਹਾਨੂੰ ਦੱਸਣਾ ਚਾਹਨਾ ਹੈ, ਇੱਕ ਪਿੰਡ ਵਿੱਚ ਖਾਦਮ ਕੋਈ ਛੋਟਾ ਕੋਈ ਬੜਾ, ਜਿਹੜਾ ਪ੍ਰਭੂ ਦੀ ਕੀ ਕਰਦਾ? ਸੇਵਾ ਕਰਦਾ, ਖਿਦਮਤ ਕਰਦਾ। ਜੋ ਪੰਜਾਬ ਵਿੱਚ ਖਿਦਮਤ ਕਰਦਾ ਤੇ ਸਮਝ ਲਓ ਕਿੰਨਿਆਂ ਦਾ ਸਰਦਾਰ। ਹਾਲੇਲੂਇਆ। ਹਾਲੇ ਤੇ ਥੋੜਾ ਸ਼ੁਰੂਆਤ ਹੀ ਆ ਤੇ ਸਾਹ ਹੁਣੇ ਘੁੱਟਣੇ ਕੀ ਹੋ ਗਏ। ਹਾਲੇਲੂਇਆ। ਕਿੰਨਿਆਂ ਦਾ? ਆਵਾਜ਼ ਆਉਣੀ ਚਾਹੀਦੀ ਹੈ। ਕਿੰਨਿਆਂ ਦਾ? ਕਿੰਨਿਆਂ ਦਾ? ਹਾਲੇਲੂਇਆ। ਤੇ ਸਰਦਾਰ ਕਿਹਨੂੰ ਕਹਿੰਦੇ ਆ? ਅੱਜ ਸਰਦਾਰ ਉਹਨੂੰ ਕਹਿੰਦੇ ਆ ਜਿੰਨੇ ਸਿਰ ਤੇ ਕੀ ਬੰਨੀ ਹੋਵੇ। ਪਰ ਬਾਈਬਲ ਦੀ ਭਾਸ਼ਾ ਸਰਦਾਰ ਉਹਨੂੰ ਕਹਿੰਦੀ ਆ ਜਿਹੜਾ ਕੋਈ ਦਸਾਂ ਦਾ ਆਗੂ ਆ ਤੇ ਦਸਾਂ ਦਾ ਸਰਦਾਰ ਆ, ਤੀਹਾਂ ਦਾ ਆਗੂ ਆ ਤੇ ਤੀਹਾਂ ਦਾ ਸਰਦਾਰ ਆ, ਔਰ ਜਿਹੜਾ ਹਜ਼ਾਰਾਂ ਦਾ ਆਗੂ ਆ ਉਹ ਹਜ਼ਾਰਾਂ ਦਾ ਸਰਦਾਰ ਆ। ਹਾਲੇਲੂਇਆ। ਤਾਈਓ ਵੇਖੋ ਕਈ ਬੀਬੀਆਂ ਨਾ, ਜੇ ਤੇ ਘਰ ਵਾਲਾ ਸਿਰ ਤੇ ਮਤਲਬ ਉਹਦੇ ਵਾਲ ਨਾ ਹੋਣ ਤੇ ਬੋਦੇ ਰੱਖੇ ਹੋਣ ਤੇ ਘਰ ਵਾਲੇ ਨੂੰ ਬਾਊ ਜੀ ਕਹਿੰਦੀਆਂ। ਕੀ ਕਹਿੰਦੀਆਂ? ਥੋੜਾ ਬੋਲੋ, ਕੀ ਕਹਿੰਦੀਆਂ? ਤੇ ਜੇ ਪੱਗ ਬੰਨੀ ਹੋਵੇ ਤੇ ਫਿਰ ਸਰਦਾਰ ਜੀ।
ਕਦੋਂ ਆਊਗੀ? ਹਾਲੇਲੂਇਆ, ਹਾਲੇਲੂਇਆ। ਮੈਂ ਖੁਦਾ ਦੇ ਵਚਨ ਦੇ ਅਨੁਸਾਰ ਤੁਹਾਨੂੰ ਦੱਸਣਾ ਚਾਹਨਾ ਏ, ਬਾਈਬਲ ਨੂੰ ਮੰਨਣ ਵਾਲੇ ਹੋ ਤੇ ਭਾਸ਼ਾ ਵੀ ਕਿਹਦੀ ਬੋਲਿਆ ਕਰੋ? ਉਹ ਬੋਲੋ, ਕਿਹਦੀ ਭਾਸ਼ਾ ਬੋਲੋ? ਬਾਈਬਲ ਦੀ ਭਾਸ਼ਾ ਬੋਲੋ ਤੇ ਫਿਰ ਵਧੋਗੇ, ਬਰਕਤ ਪਾਓਗੇ, ਕਿਸੇ ਚੀਜ਼ ਦਾ ਘਾਟਾ ਰਹਿਣਾ। ਹਾਲੇਲੂਇਆ। ਤੋ ਮੈਂ ਦੱਸਣਾ ਚਾਹਨਾ ਏ, ਇਹ ਤੀਤਸ ਨੂੰ ਵੀ ਇੱਥੋਂ ਦਾ ਕੀ ਬਣਾਇਆ? ਮੈਂ ਜਿੱਥੇ ਤੁਹਾਨੂੰ ਲਿਆਉਣਾ ਚਾਹਨਾ, ਤੁਹਾਡੀ ਗੱਲ ਕੀ ਆਵੇ? ਤੀਤਸ ਨੂੰ ਵੀ ਕੀ ਬਣਾਇਆ, ਹਨਾ? ਤੋ ਕਹਿੰਦਾ ਸਰਦਾਰ ਜੀ ਤੁਹਾਡਾ ਕੀ ਆ? ਉਹ ਤੇ ਬੋਲਦੇ ਨਹੀਂ। ਸਰਦਾਰ ਜੀ ਤੁਹਾਡਾ ਵੀ ਕਰੇਤੇ ਚ ਕੋਈ, ਸਰਦਾਰ ਜੀ ਤੁਹਾਡਾ ਵੀ ਕਰੇਤੇ ਚ ਕੋਈ ਕੰਮ ਕੀ ਆ? ਕਿ ਨਿਰੀ ਸਰਦਾਰੀ ਨਹੀਂ ਰੱਖਣੀ, ਨਾਲ ਕੀ ਕਰਨਾ ਹੈ? ਸੁਧਾਰ ਵੀ ਕਰਨਾ। ਹੁਣ ਕਈ ਸਾਡੇ ਭਾਈ ਆ, ਸੇਵਾਦਾਰ ਆ, ਤੁਸੀਂ ਉਹਨਾਂ ਨੂੰ ਭਾਵੇਂ ਐਲਡਰ ਕਹਿ ਲਓ ਉਹ ਵੀ ਸੇਵਾਦਾਰ ਆ, ਪਾਸਟਰ ਕਹਿ ਲਓ ਉਹ ਵੀ ਸੇਵਾਦਾਰ ਆ, ਅਪੋਸਟਲ ਕਹਿ ਲਓ ਉਹ ਵੀ ਸੇਵਾਦਾਰ ਆ, ਪ੍ਰੋਫਟ ਕਹਿ ਲਓ ਉਹ ਵੀ ਕੀ ਆ। ਹਾਲੇਲੂਇਆ। ਤੇ ਹਰ ਸਰਦਾਰ ਜੀ ਦੀ ਕੀ ਆ? ਉੱਥੇ ਤੇ ਫੇਰ ਨਹੀਂ ਆਉਂਦੇ। ਹਰ ਸਰਦਾਰ ਦੀ ਕੀ ਆ? ਹਾਲੇਲੂਇਆ। ਤੇ ਜ਼ਿੰਮੇਵਾਰੀ ਕੀ ਆ? ਉਹ ਬੋਲੋ ਭਰਾ, ਸਾਡੇ ਨਾਲ ਤੇ ਪੰਛੀ ਚੰਗੇ, ਉਹਨੂੰ ਇੱਕ ਵਾਰੀ ਕਹੇ ਮਿੱਠੂ ਰਾਮ ਕੈ ਚੂਰੀ, ਤੇ ਦੂਜੀ ਵਾਰੀ ਉਹ ਸ਼ਬਦ ਬੋਲੇਗਾ ਮਿੱਠੂ ਰਾਮ ਚੂਰੀ। ਤੇ ਸਾਨੂੰ ਤੇ ਘੜ ਘੜ ਕੇ ਪਾਇਆ ਵੀ ਨਹੀਂ ਆਉਣ ਡਈ ਗੱਲ ਸਮਝ। ਹਾਲੇਲੂਇਆ। ਕਾਹਦੇ ਲਈ ਛੱਡ ਗਿਆ ਏ? ਬੋਲੋ ਕਿ ਬਾਕੀ ਰਹਿੰਦੀਆਂ ਗੱਲਾਂ ਕੀ ਕਰੇ? ਸੁਧਾਰੇ। ਇੱਕ ਔਰਤ ਆਗੂ ਨੂੰ ਆਪਣੇ ਪਰਿਵਾਰ ਦੇ ਘਰ ਦਾ ਕੀ ਕਰਨਾ ਚਾਹੀਦਾ ਹੈ? ਇੱਕ ਆਦਮੀ ਆਗੂ ਨੂੰ ਆਪਣੇ ਘਰ ਦਾ ਕੀ ਕਰਨਾ ਚਾਹੀਦਾ ਹੈ? ਹਨਾ? ਇੱਕ ਚਰਚ ਦਾ ਐਲਡਰ ਆ, ਉਹਨੂੰ ਵੀ ਆਪਣੀ ਸੰਗਤ ਦਾ ਸੁਧਾਰ ਕਰਨਾ, ਔਰ ਇੱਕ ਚਰਚ ਦਾ ਖਾਦਮ ਆ, ਉਹਨੂੰ ਵੀ ਆਪਣੇ ਦਾ ਚਰਚ ਦਾ ਸੁਧਾਰ ਕਰਨਾ। ਹਾਲੇਲੂਇਆ। ਕਿਉਂਕਿ ਸਾਡੀ ਸਰਦਾਰਾਂ ਦੀ ਜ਼ਿੰਮੇਵਾਰੀ ਕੀ ਆ? ਬੋਲੋ, ਕੀ ਕਰਨਾ? ਤੇ ਸੁਧਾਰ ਚ ਇਕੱਲੇ ਸਰਦਾਰ ਹੁੰਦੇ ਆ ਕਿ ਸਰਦਾਰਨੀਆਂ ਵੀ? ਬੋਲੋ, ਸਰਦਾਰਾਂ ਦੇ ਨਾਲ ਕਿੰਨਾਂ ਦੀ ਜ਼ਿੰਮੇਵਾਰੀ ਆ? ਹਾਲੇਲੂਇਆ। ਕੀ ਕਰਨ ਚ? ਸੁਧਾਰ ਕਰਨ ਚ।
ਇਸ ਲਈ ਵਚਨ ਵੱਲ ਕੀ ਦਿਓ। ਮੈਂ ਅੱਜ ਤੁਹਾਨੂੰ ਖੁਦਾ ਦੇ ਵਚਨ ਦੇ ਵਿੱਚੋਂ ਪੰਜ ਗੱਲਾਂ ਉੱਤੇ ਚਾਨਣਾ ਪਾਉਣਾ ਚਾਹਣਾ ਹੈ। ਇੱਕ, ਜਿਹੜਾ ਆਗੂ ਆ, ਭਾਵੇਂ ਉਹ ਅਗੂਆ ਸਰਦਾਰ ਆ ਤੇ ਭਾਵੇਂ ਅਗੂਆ ਸਰਦਾਰਨੀ ਆ, ਔਰ ਭਾਵੇਂ ਖਾਦਮ ਆ ਤੇ ਭਾਵੇਂ ਤੁਸੀਂ ਦੇਖਦੇ ਹੋ ਔਰ ਐਲਡਰ ਆ, ਭਾਵੇਂ ਪ੍ਰਬੰਧਕ ਆ, ਭਾਵੇਂ ਸਿਕਿਉਰਿਟੀ ਟੀਮ ਦਾ ਅਗੂਆ, ਕੋਈ ਵੀ ਅਗੂਆ ਹੈ, ਔਰ ਉਹਦੇ ਕੋਲ ਪੰਜ ਚੀਜ਼ਾਂ ਦਾ ਹੋਣਾ ਬਹੁਤ ਕੀ ਆ। ਹਾਲੇਲੂਇਆ। ਹੱਥ ਉਠਾ ਕੇ ਬੋਲੋ। ਇੱਕ ਇੱਕ ਚੀਜ਼ ਉੱਤੇ ਕੀ ਦੇਣਾ ਹੈ? ਧਿਆਨ ਦੇਣਾ ਹੈ। ਤੇ ਇਸ ਲਈ ਸਰਦਾਰੀ ਕਰੀਦੀ ਆ ਕਿ ਕੁਝ ਨਾ ਕੁਝ ਕੀ ਮਿਲੇ, ਆਰਾਮ ਮਿਲੇ। ਆ ਵੇਖ ਲੋ, ਐ ਭੈਣ ਜੀ ਕੁਲਜੀਤ ਤੇ ਫਰੰਟ ਤੇ ਦੋਵੇਂ ਭੈਣਾਂ ਨੇ ਲਾਈਨ ਬਣਾਈ ਆ, ਬੀਤੂ ਦੇ ਘਰ ਦੀ, ਦੋਵੇਂ ਸੁੱਤੀਆਂ ਅਰਮਾਨ ਨਾਲ। ਹਾਲੇਲੂਇਆ, ਹਾਲੇਲੂਇਆ। ਹਾਲੇ ਮੈਂ ਦੱਸਣ ਦਾ ਸ਼ੁਰੂਆਤ, ਹਾਲੇ ਤੇ ਅੱਗੇ ਹੀ ਬੜੀ ਕੀ ਜਾਣਾ, ਦੂਰ ਸਫ਼ਰ ਕਰਨਾ ਤੇ ਫਿਰ ਧਿਆਨ ਦੇਣਾ, ਹਨਾ। ਉਹ ਇਸੇ ਲਈ ਜਿੱਥੇ ਵਚਨ ਦੀ ਗੱਲ ਆ ਜਾਂਦੀ ਆ, ਏਲੀਆ ਵਰਗਿਆਂ ਨੂੰ ਖੁਦਾ ਲਾ ਲਾ ਕੇ ਠਾਣ ਡਿਆ, ਤੇਰਾ ਪੰਧ ਬੜਾ, ਤੇਰਾ ਪੰਧ ਬੜਾ ਦੂਰ ਆ। ਇਹ ਸੱਚਾਈ ਇੱਕ ਇਦਾਂ ਦੀ ਆ ਜਿਹੜੀ ਦੁਸ਼ਟ ਸ਼ਕਤੀ ਕੀ ਨਹੀਂ ਆਉਣ ਦਿੰਦਾ। ਸੁੱਟੀ ਜਾਂਦਾ ਜਾਲ, ਸੁੱਟੀ ਜਾਂਦਾ, ਉਹਨਾਂ ਨੂੰ ਪਤਾ ਜਿਹਦੀ ਸੱਚਾਈ ਕੀ ਆ ਗਈ, ਸਮਝ ਚ ਆ ਗਈ। ਤੇ ਜੇ ਜਾਗ ਪਿਆ ਤੇ ਇਹਨੇ ਪੰਧ ਵੀ ਦੂਰ ਆਪਣਾ ਜਿਹੜਾ ਉੱਥੇ ਪਹੁੰਚ ਜਾਣਾ ਤੇ ਔਰ ਉਠਾਏ ਵੀ ਜਾਣਾ ਹੈ। ਕੀ ਕਰਨਾ ਹੈ? ਉਠਾਏ ਵੀ ਜਾਣਾ। ਜਦੋਂ ਏਲੀਆ ਉੱਠ ਗਿਆ, ਨਿਰਾ ਉੱਠ ਹੀ ਨਹੀਂ ਗਿਆ, ਉਹ ਉਠਾਇਆ ਵੀ ਗਿਆ।
ਹਾਲੇਲੂਇਆ।
ਇਸ ਲਈ।